ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਦਿਲਚਸਪ ਬੰਦੇ ਦੀ ਕਹਾਣੀ ਸੁਣਾਉਣ ਲੱਗਿਆ, mulla nasaruddin। ਬਹੁਤ ਹੀ ਚਲਾਕ ਤੇ ਚਤੁਰ ਬੰਦਾ ਸੀ, ਪਰ ਉਹ ਭੋਲਾ ਭਾਲਾ ਬਣ ਕੇ ਰਹਿੰਦਾ ਸੀ। ਇੱਕ ਦਿਨ ਕੀ ਹੋਇਆ, ਉਹਨੇ ਦੇਖਿਆ ਵੀ ਜਿਹੜਾ ਮੇਰੇ ਪੜੋਸ 'ਚ ਨਾ ਇੱਕ ਅਮੀਰ ਬੰਦਾ ਰਹਿੰਦਾ, ਅਮੀਰ ਤਾਂ ਬਹੁਤ ਆ, ਪਰ ਉਹ ਕਿਸੇ ਗਰੀਬ ਦੀ ਮਦਦ ਨਹੀਂ ਕਰਦਾ, ਕਿਸੇ ਨੂੰ ਵੀ ਇੱਕ ਰੁਪਈਆ ਹਜ਼ਾਰਾ ਨਹੀਂ ਦਿੰਦਾ। ਉਹਨੇ ਆਖਿਆ ਵੀ ਇਹਨੂੰ ਸਬਕ ਸਿਖਾਈਏ। ਤਾਂ ਉਹਨੇ ਨਾ ਸਬਕ ਸਿਖਾਉਣ ਵਾਸਤੇ ਦੂਜਾ ਉਹਨੂੰ ਵੈਸੇ ਇੱਕ ਦੋ ਵਾਰੀ ਸਮਝਾਇਆ, ਉਹਨੂੰ ਕਿਹਾ ਵੀ ਯਾਰ ਐਂ ਕਰ ਵੀ ਕਿਸ ਮਦਦ ਕਰੀਦੀ ਹੁੰਦੀ, ਰੱਬ ਨੇ ਤੈਨੂੰ ਦਿੱਤਾ ਇੰਨਾ ਕੁਝ ਤਾਂ ਤੂੰ ਮਦਦ ਕਰਿਆ ਕਰ ਮਾੜੀ ਮੋਟੀ। ਪਰ ਉਹ ਬੰਦਾ ਨਹੀਂ ਮੰਨਿਆ, ਉਹ ਕਹਿੰਦਾ ਨਹੀਂ ਨਹੀਂ ਨਹੀਂ, ਮਦਦ ਮੁੱਦਤ ਵਾਲਾ ਕਿਉਂ, ਮੈਂ ਮੈਂ ਕਿਉਂ ਕਿਸੇ ਦੀ ਮਦਦ ਕਰਾਂ। ਤਾਂ ਉਹਨੇ ਫਿਰ ਮਦਦ ਉਹਨੇ ਹੋਰ ਤਰਕ ਤਰਕੀਬ ਆ ਜਿਹੜੀ ਅਜਮਾਈ ਵੀ ਇਹਦੇ ਨਾਲ ਧੋਖੇ ਨਾਲ ਪੈਸੇ ਤੋਂ ਕਢਵਾਵਾਂ। ਤਾਂ ਉਹਨੇ ਪਤਾ ਕੀ ਕੀਤਾ, ਇੱਕ ਦਿਨ ਉਹਦੇ ਬਾਰ ਵਿੱਚ ਖੜ੍ਹ ਕੇ ਨਾ ਦੂਜਾ ਦੁਆ ਕਰਨ ਲੱਗ ਗਿਆ, ਐ ਰੱਬਾ ਮੈਨੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ, ਐ ਰੱਬਾ ਮੈਨੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ, ਜੇਕਰ ਤੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਦਿੱਤੀਆਂ ਨਾ ਤਾਂ ਮੈਂ ਸਾਰੀਆਂ ਗਰੀਬਾਂ 'ਚ ਵੰਡ ਦੂੰਗਾ, ਪਰ ਜੇ ਇੱਕ ਵੀ ਘੱਟ ਹੋਈ ਤਾਂ ਮੈਂ ਨਹੀਂ ਲੈਣੀਆਂ। ਤੇ ਹੁਣ ਉਹ ਜਿਹੜਾ ਅਮੀਰ ਬੰਦਾ ਸੀ ਵੇਖੀ ਜਾਂਦਾ ਸੀ, ਉਹਨੂੰ ਐ ਸੀ ਇਹ ਬਹੁਤ ਇਮਾਨਦਾਰ ਬੰਦਾ ਵੀ ਜਿਹੜਾ mulla nasaruddin ਬੰਦਾ ਹੈਗਾ ਨਾ ਜਿਹੜਾ ਬਹੁਤ ਇਮਾਨਦਾਰ ਬੰਦਾ, ਤੇ ਇਹਦੀ ਇਮਾਨਦਾਰੀ ਚੈੱਕ ਕਰੀਏ। ਉਹਨੇ ਨਾ ਗਿਣ ਕੇ ਸੋਨੇ ਦੀਆਂ ਨੌ ਸੌ ਨੜਿਨਵੇਂ ਮੋਹਰਾਂ ਗਿਣ ਕੇ ਤੇ nasaruddin ਦੇ ਅੱਗੇ ਰੱਖਤੀਆਂ ਹੌਲੀ ਕਿਤੇ ਨੇ, ਜਦੋਂ ਅੱਖਾਂ ਮੀਚ ਕੇ ਉਹ ਦੁਆ ਕਰੀ ਜਾਂਦਾ ਸੀ। ਤਾਂ ਜਦੋਂ ਉਹਨੇ ਅੱਖਾਂ ਖੋਲ੍ਹ ਕੇ ਵੇਖੀਆਂ ਤਾਂ ਥੈਲੀ ਉਹਦੇ ਕੋਲ ਪਈ ਸੀ। ਉਹਨੇ ਗਿਣਨੀਆਂ ਸ਼ੁਰੂ ਕਰ ਦਿੱਤੀਆਂ, ਉਹਨੇ ਵੇਖਿਆ ਵੀ ਨੌ ਸੌ ਨੜਿਨਵੇਂ ਆ। ਤਾਂ ਉਹਨੇ ਫਿਰ ਨੌ ਸੌ ਨੜਿਨਵੇਂ ਵਾਲੀ ਥੈਲੀ ਜੇਬ 'ਚ ਪਾਈ ਤੇ ਫਿਰ ਦੁਆ ਕੀਤੀ, ਐ ਰੱਬਾ ਤੂੰ ਦਿਆਲੂ ਆ ਤੇ ਮੈਨੂੰ ਨੌ ਸੌ ਨੜਿਨਵੇਂ ਹੀ ਬਹੁਤ ਮਨਜ਼ੂਰ ਆ, ਤੇ ਇੱਕ ਰਹਿ ਗਈ ਚਲ ਫਿਰ ਕਦੇ ਦੇ ਦੀ। ਹੁਣ ਅਮੀਰ ਬੰਦੇ ਦੇ ਤਾਂ ਸਾਹ ਸੁੱਕ ਗਏ। ਉਹ ਕਹਿੰਦਾ ਯਾਰ ਭੈਣ ਚੋਦ ਦਾ ਧੋਖਾ ਹੋ ਗਿਆ। ਉਹ ਜਾ ਕੇ nasaruddin ਨੂੰ ਕਹਿੰਦਾ ਵੀ ਮੇਰੀ ਇਹ ਮੇਰੀਆਂ ਮੇਰੀਆਂ ਤੇ ਇਹ ਮੈਨੂੰ ਮੋੜ। ਉਹ ਕਹਿੰਦਾ ਵੀ ਹੁਣ ਤਾਂ ਨਹੀਂ ਮੁੜਦੀਆਂ, ਇਹ ਤਾਂ ਹੁਣ ਮੇਰੀਆਂ ਹੋ ਗਈਆਂ। ਉਹ ਕਹਿੰਦਾ ਵੀ ਜੇ ਤੂੰ ਨਾ ਮੋੜੀਆਂ ਮੈਂ ਤੈਨੂੰ ਰਾਜੇ ਦੇ ਦਰਬਾਰ 'ਚ ਸ਼ਿਕਾਇਤ ਕਰੂੰਗਾ ਤੇਰੀ ਜਾ ਕੇ। ਮੁੱਲਾ ਆਂਹਦਾ ਤੂੰ ਜਾ, ਜਾਣਾ ਤਾਂ ਜਾ, ਜਿੱਥੇ ਮਰਜ਼ੀ ਜਾ। ਉਹਨੇ ਜਾ ਕੇ ਰਾਜੇ ਕੋਲ ਸ਼ਿਕਾਇਤ ਕਰਤੀ ਤੇ ਰਾਜਾ ਕਹਿੰਦਾ ਉਹਨੂੰ ਲੈ ਕੇ ਆ, ਆਪਾਂ ਤੁਹਾਡਾ ਨਿਬੇੜਾ ਕਰ ਦਿੰਦੇ ਹਾਂ। ਤੇ ਜਦੋਂ ਲੈਣ ਆਇਆ ਤੇ ਮੁੱਲਾ ਪਾਟੇ ਜਿਹੇ ਕੱਪੜੇ ਪਾ ਕੇ ਬੈਠਾ ਸੀਗਾ ਤੇ ਉਹ ਅਮੀਰ ਬੰਦਾ ਉਹਨੂੰ ਕਹਿੰਦਾ ਵੀ ਚੱਲ ਤੈਨੂੰ ਰਾਜੇ ਨੇ ਬੁਲਾਇਆ। mulla nasaruddin ਕਹਿੰਦਾ ਵੀ ਗੱਲ ਸੁਣ ਮੇਰੀ, ਮੈਂ ਪਾਟੇ ਪੁਰਾਣੇ ਕੱਪੜੇ ਪਾ ਕੇ ਕਿਵੇਂ ਜਾਵਾਂ? ਆਪਦਾ ਸਭ ਤੋਂ ਸੋਹਣੇ ਤੋਂ ਚੰਗਾ ਮਹਿੰਗੇ ਤੋਂ ਮਹਿੰਗਾ ਜਿਹੜਾ ਤੇਰਾ ਲਿਬਾਸ ਆ ਨਾ ਉਹ ਮੈਨੂੰ ਦੇ, ਤੇ ਤਾਂ ਜੋ ਮੈਂ ਉਹ ਪਾ ਕੇ ਜਾਵਾਂ। ਉਹਨੂੰ ਹੁਣ ਦੇਣਾ ਪੈਣਾ ਸੀ ਕਿਉਂਕਿ ਨਹੀਂ ਤਾਂ ਉਹਨੇ ਜਾਣਾ ਨਹੀਂ ਸੀ, ਤੇ ਅੜੀਅਲ ਬੰਦਾ ਸੀ ਉਹ। ਤੇ ਉਹਨੇ ਵੀ ਆਪਦਾ ਮਹਿੰਗੇ ਤੋਂ ਮਹਿੰਗਾ ਜਿਹੜਾ ਸੂਟ ਸੀਗਾ ਉਹਨੂੰ ਕੱਢ ਕੇ ਦੇ ਦਿੱਤਾ ਤੇ ਉਹਨੇ ਪਾ ਲਿਆ। ਉਹ ਆਂਹਦਾ ਵੀ ਹੁਣ ਐਡਾ ਸੋਹਣਾ ਸੂਟ ਪਾਇਆ, ਮੁੱਲ ਮੁੱਲਾ ਕਹਿੰਦਾ, ਤੇ ਜੇ ਅਗਰ ਮੈਂ ਤੁਰ ਕੇ ਜਾਵਾਂ ਚੰਗਾ ਥੋੜ੍ਹੀ ਲੱਗਦਾ, ਤੂੰ ਮੈਨੂੰ ਘੋੜਾ ਵੀ ਦੇ ਆਪਦਾ।
ਉਹ ਆਂਹਦਾ, ਚੱਲ ਠੀਕ ਆ, ਘੋੜਾ ਵੀ ਦੇ ਤਾ ਉਹਨੇ। ਰਾਜਾ ਮਹਿਲ ਦੇ ਉੱਤੇ ਖੜ੍ਹਾ ਸੀ, ਦੇਖਿਆ ਵੀ ਐਡੇ ਸੋਹਣੇ ਕੱਪੜੇ ਪਾ ਕੇ ਮੁੱਲਾ ਤੇ ਘੋੜੇ 'ਤੇ ਆਈ ਜਾਂਦਾ ਤੇ ਨਸਰੋ ਦੂਜਾ ਅਮੀਰ ਬੰਦਾ ਉਹ ਤੁਰ ਕੇ ਆਈ ਜਾਂਦਾ ਸੀ ਉਹਦੇ ਨਾਲ ਨਾਲ। ਤੇ ਉਹ ਰਾਜੇ ਕੋਲ ਪੇਸ਼ ਹੋਏ ਤੇ ਰਾਜਾ ਆਂਹਦਾ ਵੀ ਤੂੰ ਇਹਦੀਆਂ ਮੋਹਰਾਂ ਲਈਆਂ? ਇੱਕ ਵੀ ਅਮੀਰ ਬੰਦਾ ਆ ਜਿਹੜਾ, ਉਹ ਕਹਿੰਦਾ ਵੀ ਮੁੱਲੇ ਨੇ ਮੇਰੀਆਂ ਹਜ਼ਾਰ ਮੋਹਰਾਂ ਲੈ ਲਈਆਂ। ਤੇ ਅੱਗੋਂ ਮੁੱਲਾ ਕਹਿੰਦਾ ਵੀ ਗੱਲ ਸੁਣ ਲਓ ਮੇਰੀ ਰਾਜਾ ਸਾਹਿਬ, ਇਹ ਤਾਂ ਹੁਣ ਇਹ ਕਹੂਗਾ ਜਿਹੜੇ ਮੈਂ ਕੱਪੜੇ ਪਾਏ ਆ ਉਹ ਵੀ ਇਹਦੇ ਆ। ਤੋ ਚੀਕਣ ਲੱਗ ਗਿਆ ਅਮੀਰ ਬੰਦਾ, ਉਹ ਕਹਿੰਦਾ ਹਾਂਜੀ ਰਾਜਾ ਸਾਹਿਬ, ਇਹ ਮੇਰੇ ਹੀ ਆ, ਇਹ ਮੇਰੇ ਹੀ ਆ। ਤੇ ਉਹ ਮੁੱਲਾ ਕਹਿੰਦਾ ਵੇਖਿਆ ਰਾਜਾ ਸਾਹਿਬ, ਹੁਣ ਜਿਹੜੇ ਮੈਂ ਘੋੜੇ 'ਤੇ ਆਇਆ, ਇਹ ਤਾਂ ਕਹੂਗਾ, ਕਹਿੰਦਾ ਇਹ ਘੋੜਾ ਵੀ ਮੇਰਾ। ਤੋ ਮੁੱਲਾ ਫੇਰ, ਦੂਜਾ ਅਮੀਰ ਬੰਦਾ ਫੇਰ ਚੀਕਿਆ, ਉਹ ਕਹਿੰਦਾ ਉਹ ਮੇਰਾ ਹੀ ਆ ਜੀ, ਇਹ ਵੀ ਘੋੜਾ ਵੀ ਮੇਰਾ ਹੀ ਆ, ਇਹ ਮੈਂ ਇਹਨੂੰ ਲੈ ਕੇ ਦਿੱਤਾ ਸੀ ਇੱਥੇ ਆਉਣ ਵਾਸਤੇ। ਰਾਜਾ ਕਹਿੰਦਾ ਵੀ ਇਹ ਝੂਠਾ ਬੰਦਾ, ਇਹ ਬੇਹੱਦ ਝੂਠਾ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢੋ। ਰਾਜੇ ਨੇ ਆਪਦੇ ਕਚਹਿਰੀ ਚੋਂ ਉਹਨੂੰ ਝੂਠੇ ਬੰਦੇ ਉਹਨੂੰ ਝੂਠਾ ਕਹਿ ਕੇ ਬਾਹਰ ਕੱਢ ਦਿੱਤਾ। ਤੇ ਹੁਣ ਮੁੱਲਾ ਘਰੇ ਆਇਆ ਜਦੋਂ, ਤੇ ਅਮੀਰ ਬੰਦਾ ਆ ਕੇ ਉਹਦੇ ਪੈਰੀਂ ਡਿੱਗ ਪਿਆ, ਉਹਨੂੰ ਕਹਿੰਦਾ ਵੀ ਮੇਰੀ ਮਿਹਨਤ ਦੀ ਕਮਾਈ ਆ, ਘੋੜਾ ਵੀ ਮੇਰਾ, ਜਿਹੜੀ ਤੂੰ ਵਰਦੀ ਵੀ ਪਾਈ ਫਿਰਦਾ ਮਹਿੰਗੀ ਆ, ਤੇ ਮੇਰੀਆਂ ਨੌ ਸੌ ਨੜਿਨਵੇਂ ਸੋਨੇ ਦੀਆਂ ਮੋਹਰਾਂ ਉਹ ਵੀ ਮੈਨੂੰ ਮੋੜ ਦੇ, ਤੇ ਮੈਂ ਤੇਰੀ ਮਿੰਨਤ ਕਰਦਾ। ਉਹ ਮੁੱਲਾ ਕਹਿੰਦਾ ਵੀ ਗੱਲ ਸੁਣ, ਮੈਂ ਤੇਰੀਆਂ ਸਾਰਾ ਸਾਰਾ ਮੋਹਰਾਂ ਵੀ ਮੋੜ ਦੂੰਗਾ, ਘੋੜਾ ਵੀ ਮੋੜ ਦੂੰਗਾ ਤੇ ਕੱਪੜੇ ਵੀ ਮੋੜ ਦੂੰਗਾ, ਪਰ ਤੈਨੂੰ ਇਹ ਵਾਅਦਾ ਕਰਨਾ ਪੈਣਾ ਵੀ ਜਦੋਂ ਵੀ ਕੋਈ ਗਰੀਬ ਬੰਦਾ ਤੈਨੂੰ ਮਿਲੂਗਾ, ਉਹਦੀ ਹਰ ਇੱਕ ਦੀ ਮਦਦ ਕਰੇਗਾ, ਤੇ ਜਿਹੜੀਆਂ ਮੋਹਰਾਂ ਇਹਨਾਂ ਦੇ ਵਿੱਚੋਂ ਸੋਨੇ ਦੀਆਂ ਨੌ ਸੌ ਨੜਿਨਵੇਂ ਮੋਹਰਾਂ ਜਿਹੜੀਆਂ, ਇਹਨਾਂ ਚੋਂ ਅੱਧੀਆਂ ਮੋਹਰਾਂ ਜਿਹੜੀਆਂ ਤੂੰ ਗਰੀਬਾਂ ਵਿੱਚ ਤੈਨੂੰ ਵੰਡਣੀਆਂ ਪੈਣਗੀਆਂ, ਤੇ ਜੇ ਤੂੰ ਨਾ ਵੰਡੀਆਂ ਤੇ ਮੈਂ ਨਹੀਂ ਦਿੰਦਾ ਗਾ। ਤੇ ਮੈਂ ਤੈਨੂੰ ਘੋੜਾ ਵੀ ਦੇ ਦਿੰਦਾ, ਕੱਪੜੇ ਵੀ ਦੇ ਦਿੰਦਾ, ਸਾਰਾ ਕੁਝ ਦੇ ਦਿੰਦਾ, ਪਰ ਇਹ ਅੱਧੀਆਂ ਮੋਹਰਾਂ ਵੰਡ, ਤੇ ਫਿਰ ਤੂੰ ਇਹ ਕਹਿ ਵੀ ਮੈਂ ਹਮੇਸ਼ਾ ਗਰੀਬਾਂ ਦੀ ਜਿਹਨੂੰ ਵੀ ਲੋੜ ਹੋਊਗੀ, ਲੋੜਵੰਦ ਦੀ ਮਦਦ ਕਰੂੰਗਾ। ਤੋ ਉਸ ਬੰਦੇ ਨੇ, ਅਮੀਰ ਬੰਦੇ ਨੇ ਹੱਥ ਜੋੜ ਕੇ ਉਹਨੂੰ ਕਿਹਾ ਵੀ ਹਾਂ, ਮੈਂ ਹਰੇਕ ਦੀ ਹੁਣ ਅੱਜ ਤੋਂ ਬਾਅਦ ਮਦਦ ਕਰੂੰਗਾ, ਮੈਨੂੰ ਸਬਕ ਜਿਹੜਾ ਮੈਂ ਸਿੱਖ ਲਿਆ ਵੀ ਨਹੀਂ ਤਾਂ ਥੋੜ੍ਹਾ ਥੋੜ੍ਹਾ ਦਾਨ ਕਰ ਦਿਆ ਕਰਾਂਗੇ, ਉਹ ਸਹੀ ਆ, ਬਾਹਲਾ ਨਹੀਂ ਗਵਾਉਣਾ। ਦੋਸਤੋ, ਕਹਾਣੀ ਜੇਕਰ ਤੁਹਾਨੂੰ ਚੰਗੀ ਲੱਗੀ ਆ ਤੇ ਇੱਕ ਪਿਆਰਾ ਜਿਹਾ ਲਾਈਕ ਕਰਕੇ ਜਾਇਆ ਕਰੋ ਯਾਰ, ਲਾਈਕ ਨਹੀਂ ਕਰਦੇ। ਧੰਨਵਾਦ, thank you.